ਨੰਬਰ ਉਹਨਾਂ ਦਾ ਆਦਾ ਮੋਸ਼ਕ ਵੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ ਚ ਸਾਰੇ ਭਰਾ ਵੀਰੇ ਮੇਰੇ ਨਾਲ ਜਕਬੂਤਰ ਚੋਰੀ ਹੋ ਗਏ ਆ ਤੁਹਾਨੂੰ ਮੈਂ ਦਿਖਾ ਵੀ ਦਿਨਾ ਵੀਰੇ ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੋਸ਼ਿਸ਼ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10-15 ਸਾਲਾਂ ਦੀ ਮਿਹਨਤ ਮਿੱਟੀ ਚ ਪਾਦੀ ਭਰਾ ਤੁਹਾਨੂੰ ਮੈਂ ਸਾਰੇ ਦਿਖਾਉਣਾ ਵੱਡੇ ਕਬੂਤਰ ਆ ਵੀਰੇ ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਏ ਵੀਰੇ ਸਾਰੇ ਆ ਖੁੱਡੇ ਦੇਖ ਲੋ ਵੀਰੇ ਖਾਲੀ ਆ ਸਾਰਿਆਂ ਦੇ ਜਿੰਦੇ ਭੰਨੇ ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ ਇਹ ਚ ਘੱਟੋ ਘੱਟ 300 ਦੇ ਨੇੜੇ ਦੇੜ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾਂ ਸੇਵਕ ਦੇ ਨਾਂ ਦੀਆਂ ਵਿੱਚ ਅਜੇ ਬਾਲ ਦੇ ਨਾਂ ਦੀਆਂ ਸਾਰੇ ਖੁੱਡੇ ਬਈ ਦੇਖ ਲੋ ਆ ਫਰ ਫਰ ਪੱਟੇ ਪਏ ਆ ਬਈ ਇੱਕ ਵੀਰੇ ਗੱਡੀ ਸੀਗੀ ਸਰਕਾਰਪੀਓ ਕਾਲੇ ਰੰਗ ਦੀ ਇੱਕ ਗੱਡੀ ਨਾਲ ਸੀ ਸਵਿਫਟ ਵੀਰੇ ਤੇ ਉਹ ਵੀਰੇ ਮੈਂ ਕੈਮਰਾ ਚ ਘਟਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ 50000 ਰੁਪਇਆ ਵੀਰੇ ਮੈਂ ਗੁਪਤ ਨਾਮ ਰੱਖੂੰਗਾ ਮੇਰਾ ਵੀਰੇ ਸ਼ੌਂਕ ਮਾਰਦਾ ਮੇਰੀਆਂ ਘਟੋ ਘਟ ਵੀਰੇ ਏਅਰ ਕੀ ਸੀਜ਼ਨ ਦੀਆਂ ਆਸੇ ਪਾਸੇ ਪੁੱਜਲੇ ਅਜੇਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜ਼ੀਆਂ ਵਾਂ 60 70 ਬਾਜ਼ੀਆਂ ਵੀਰੇ ਮੇਰਾ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਆ ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ ਮੈਂ ਵੀਰੇ ਥੱਲੇ ਦੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ ਆ ਵੀਰੇ ਆਪਣੇ ਆਗੇ ਵੀਰੇ ਡਾਉਣ ਵਾਲੇ ਕਬੂਤਰ ਜਿਹੜਾ ਸਫਾਕ ਸੋ ਕਬੂਤਰ ਸੀਗਾ ਵੀਰੇ ਡਾਉਣ ਵਾਲਾ ਆਹ ਦੇਖ ਲੋ ਵੀਰੇ ਜਮਾਂ ਖਾਲੀ ਕਰਦੇ ਆ ਭਰਾ ਬਣ ਕੇ ਆਹ ਜਿੰਦੇ ਦਿਖਾਉਂਦਾ ਆਹ ਜਿੰਦੇ ਪਿਆ ਵੀਰੇ ਤੇ ਆ ਨਿਗਾਹ ਮਾਰ ਲੋ ਭਰਾ ਬਣ ਕੇ ਸਾਰੀ ਜਿਹੜਿਆ ਚਾਰ ਕਬੂਤਰ ਇਹਿੰਦੇ ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦੇਣਾ ਵੇਰੇ ਆ ਨਾ ਦੀਆਂ ਆਪਣੇ ਨਾ ਭਰਾ ਢਲਾਂ ਪਾਈਆਂ ਸਾਰੇ ਕੂਤਰਾਂ ਦੇ ਟੋਟਲਾਂ ਦੀ ਤੇ ਨੰਬਰ ਮੇਰਾ ਇਹਦਾ ਵੀਰੇ 81950 ਤੇ 21073 ਭਰਾ ਹੱਥੋਂ ਮੰਨ ਕੇ ਬੇਨਤੀ ਆ ਬਈ ਮੇਰੀ 15 ਸਾਲਾਂ ਦੀ ਵੇਲ ਤੇ ਜਿਹੜੇ ਬਿੱਟੀ ਚ ਵਾਦੀ ਆ ਗੋਪਤ ਨਾਮ ਹੋਊਗਾ ਬਈ ਮੇਰੀਆਂ 60 70 ਵਾਰੀਆਂ ਬਈ ਜਿਹੜੇ ਤੇਰੀ ਤੇਰੀ ਕਿਸੇ ਨੂੰ ਵੀ ਪਤਾ ਲੱਗਦਾ ਮੇਰੀ ਹੱਥਾਂ ਬੰਨ ਕੇ ਵੇਤੀਆਂ ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬਈ ਸੀਨੀਅਰ ਸਾਰੇ ਭਰਾਵਾਂ ਨੂੰ ਵੀ ਹੱਥ ਬੰਨ੍ਹ ਕੇ ਬੈਠੇ ਕਿਸੇ ਨੂੰ ਵੀ ਪਤਾ ਲੱਗਦਾ ਨਾ ਤੇ ਮੈਂ ਉਹਦਾ ਨਾਮ ਕਬੂਤਰ ਰੱਖੂਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ ਬਹੁਤ ਬਹੁਤ ਸ਼ੇਅਰ ਕਰਦੇ ਹੋ ਤੇ ਬਹੁਤ ਬਹੁਤ ਮੇਰਾ ਵੀ ਨਾ ਵੀ ਗੌਰ ਕਰਿਓ ਮੇਰੇ ਸਾਰੇ ਪੱਕੇ ਕਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ ਵੱਡੇ ਕਬੂਤਰਾਂ ਦੇ ਵੀ ਪੱਕੀਆਂ ਢੱਲਾਵਾ ਵੱਡੇ ਕਬੂਤਰਾਂ ਦੇ ਨਾਲ ਕਾਲੇ ਨਾਲ ਸਕੇਚ ਵਾਲੀਆਂ ਠਾਲੀਆਂ ਠਾਲਾਂ ਪਾਈਆਂ ਵੀਰੇ ਪੱਕੀਆਂ ਠਾਲਾਂ ਸਾਰੀਆਂ ਦੇ ਪਾਈਆਂ ਵੀਆਂ ਵੀਰੇ ਜਿਹੜੇ ਡਾਉਣ ਵਾਲੇ ਕਬੂਤਰ ਹੀ ਸਫਾ ਸੋ ਵੀਰੇ ਉਹਨਾਂ ਦੇ ਸਾਰੀਆਂ ਜਾਮਣੀ ਆ ਤੇ ਵੀਰੇ ਜਿਹੜੇ ਮੇਰੇ ਅੱਖ ਹੁਣ 8-10 ਆ ਜਿਹੜੇ ਬਾਜ਼ੀਆਂ ਨੂੰ ਕਬੂਤਰ ਕੱਢੇ ਹੋਏ ਸੀ ਵੀਰੇ ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨ ਕਬੂਤਰਾਂ ਦੇ ਵੀਰੇ ਨਾਲ ਮਗਲਾ ਤੇ ਕਾਲਾ ਠੂਸਾ ਸੀਗਾ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ ਇੱਕ ਕਾਲਾ ਜੀਨਾ ਕਬੂਤਰ ਸੀ ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾਓ ਜੇ ਕਦੇ ਨੂੰ ਵੀ ਬਈ ਪਤਾ ਲੱਗਦਾ ਤੇ ਹੱਥ ਵੱਢ ਕੇ ਫਰੀਾਰ ਵੇਚਦੀ ਆ ਸਾਰੇ ਗੁੱਤ ਮੇਰੇ ਸਾਥ ਦੀ ਬਾਈ ਬੜੇ ਮਦਦ ਕਰਿਓ ਜੀ ਪਰ ਆਣ ਕੇ ਮੇਰੇ ਗੁੱਤ ਮਿਲ ਜਾਏ